ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਤਰਤਾਲੀ ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ ਪੌੜੀ ਵਾਲਾ, ਜੋ ਕੱਲ੍ਹ ਆਪਾਂ ਪੜ੍ਹਿਆ ਸੀ। ਅੱਜ ਆਪਾਂ ਸੰਖੇਪ ਗੱਲ ਕਰਾਂਗੇ, ਉਸ ਤੋਂ ਅੱਗੇ ਫਿਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਚੱਲਾਂਗੇ। ਪੌੜੀ ਵਾਲੀ ਪੰਕਤੀ 'ਚ ਸਤਿਗੁਰੂ ਸਮਝਾਉਂਦੇ ਨੇ, ਕੁਦਰਤ ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ। ਕੁਦਰਤ ਨੂੰ ਪੈਦਾ ਕਰਕੇ ਆਪੇ ਉਹਦੀ ਸਾਂਭ ਸੰਭਾਲ ਕਰਦਾ ਆਪਦੀ ਸਿਆਣਪ ਮੁਤਾਬਕ। ਇੱਕ ਖੋਟੇ ਇੱਕ ਖਰੇ ਆਪੇ ਪਰਖਣਹਾਰ। ਖੋਟਿਆਂ ਨੂੰ ਖਰਿਆਂ ਨੂੰ ਸਾਰਿਆਂ ਦੀ ਪਰਖ ਰੱਖਦਾ ਉਹ ਅਕਾਲ ਪੁਰਖ ਵਾਹਿਗੁਰੂ। ਕਿਉਂਕਿ ਦੁਨੀਆ ਦੇ ਵਿੱਚ ਤਾਂ ਖੋਟਿਆਂ ਨੂੰ ਖਰੇ ਸਮਝਿਆ ਜਾਂਦਾ ਤੇ ਖਰਿਆਂ ਨੂੰ ਖੋਟੇ ਸਮਝਿਆ ਜਾਂਦਾ, ਪਰ ਉਹ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਆਪਣੇ ਸਾਰੇ ਸੰਸਾਰ ਦੇ ਰਹਿਬਰ ਨੇ ਜਿਹੜੇ, ਉਹ ਸਾਰਿਆਂ ਦੀ ਖਬਰ ਰੱਖਦੇ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਾਰਿਆਂ ਦੀ ਪਛਾਣ ਰੱਖਦਾ, ਖੋਟਿਆਂ ਦੀ ਤੇ ਖਰਿਆਂ ਦੀ। ਅੱਗੇ ਮਹਾਰਾਜ ਕਹਿੰਦੇ ਨੇ, ਖਰੇ ਖਜ਼ਾਨੇ ਪਾਈਏ ਖੋਟੇ ਸੱਟੀਏ ਬਾਹਰ ਵਾਰ। ਖਰੇ ਖਜ਼ਾਨੇ ਪੈ ਜਾਂਦੇ ਨੇ, ਗੁਰੂ ਨੂੰ ਪ੍ਰਵਾਨ ਹੋ ਜਾਂਦੇ ਨੇ। ਜਿਵੇਂ ਖਰੇ ਨੋਟ, ਹਰੇਕ ਮਨੁੱਖ ਖਰੇ ਨੋਟ ਸੰਭਾਲਦਾ ਤੇ ਖੋਟਿਆਂ ਨੂੰ ਨਹੀਂ ਸੰਭਾਲਦਾ। ਖੋਟੇ ਤੁਰਦੇ ਫਿਰਦੇ ਆ ਨਾ, ਆ ਦੇਖਦੇ ਹੁੰਦੇ ਆ ਖੋਟੇ ਬਣਾਏ ਹੁੰਦੇ ਆ ਨਕਲੀ ਜਿਹੜੇ, ਜਾਂ ਜਵਾਕਾਂ ਦੇ ਖੇਡਣ ਵਾਸਤੇ ਹੁੰਦੇ, ਉਹ ਰੁਲਦੇ ਫਿਰਦੇ ਹੁੰਦੇ, ਕਿਉਂਕਿ ਉਹਨਾਂ ਦੀ ਕੀਮਤ ਨਹੀਂ ਕੋਈ ਹੁੰਦੀ। ਕੀਮਤੀ ਆ ਜਿਹੜੇ ਉਹ ਸੰਭਾਲੇ ਜਾਂਦੇ ਨੇ। ਤੇਰਾ ਜੀਵਨ ਵੀ ਜਦੋਂ ਕੀਮਤੀ ਹੋਇਆ, ਤੂੰ ਖਰਾ ਹੋਇਆ, ਗੁਰੂ ਦੇ ਬਚਨਾਂ ਤੇ ਤੂੰ ਪੂਰਾ ਉਤਰਿਆ, ਉਹ ਵੀ ਤੈਨੂੰ ਆਪਦੇ ਚਰਨਾਂ ਵਿੱਚ ਨਿਵਾਸ ਦੇਗਾ। ਮਹਾਰਾਜ ਕਹਿੰਦੇ ਨੇ, ਖਰੇ ਖਜ਼ਾਨੇ ਪਾਈਐ ਖੋਟੇ ਸੱਟੀਏ ਬਾਹਰ ਬਾਰ। ਇਹ ਘਰ ਦੇ ਦਰਵਾਜ਼ੇ ਤੋਂ ਬਾਹਰ ਸਿੱਟੇ ਜਾਂਦੇ ਨੇ। ਖੋਟੇ ਸੱਚੀ ਦਰਗਾਹ ਸੁੱਟੀਏ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਜੇ ਖੋਟੇ ਸੱਚੀ ਦਰਗਾਹ ਦੇ ਵਿੱਚ ਆ ਜਾਣ, ਜਿਵੇਂ ਬਕਾਰੀ ਇਨਸਾਨ ਆ, ਮਾੜੀਆਂ ਆਦਤਾਂ ਨੇ, ਆਪਦੀਆਂ ਵਹਿਬਤਾਂ ਛੱਡ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜੇ, ਮਹਾਰਾਜ ਉਹਨੂੰ ਪ੍ਰਵਾਨ ਕਰ ਲੈਂਦੇ ਨੇ। ਹੋਰ ਦੁਨਿਆਵੀ ਕੋਈ ਚੀਜ਼ ਖੋਟੀ ਆ, ਉਹ ਨਹੀਂ ਪ੍ਰਵਾਨ ਹੁੰਦੀ, ਖੋਟਾ ਨੋਟ ਨਹੀਂ ਪ੍ਰਵਾਨ ਹੋਣਾ। ਪਰ ਇਨਸਾਨ ਜੇ ਤੇਰਾ ਮਨ ਖੋਟਾ, ਤੂੰ ਆਪਦੀਆਂ ਖੋਟਾਂ ਛੱਡ ਕੇ ਗੁਰੂ ਦੇ ਚਰਨੀ ਲੱਗ ਜੇ, ਤੈਨੂੰ ਗੁਰੂ ਪ੍ਰਵਾਨ ਕਰ ਲਏਗਾ, ਛਡਾ ਲਏਗਾ ਤੈਨੂੰ ਜਮਾਂ ਦੇ ਮਾਰ ਤੋਂ।
ਖੋਟੇ ਸੱਚੀ ਦਰਗਾਹ ਛੁੱਟੀਏ। ਪਹਿਲਾਂ ਵਾਲੀ ਪੰਕਤੀ 'ਚ ਮਹਾਰਾਜ ਨੇ ਕਿਹਾ ਵੀ ਖੋਟੇ ਛੁੱਟੀਏ, ਬਾਹਰ ਵਾਰ ਬਾਹਰ ਛੱਡ ਦਈਏ, ਤੇ ਜੇ ਖੋਟੇ ਮਾਨਾ ਜਿਹੜੇ ਖੋਟੇ ਚੰਗੇ ਹੋ ਜਾਣ ਤਾਂ ਗੁਰੂ ਦੀ ਦਰਗਾਹ ਵਿੱਚ ਛੁੱਟ ਜਾਂਦੇ ਨੇ। ਕਿਸ ਆਗੇ ਕਰੇ ਪੁਕਾਰ, ਫਿਰ ਕਿਸੇ ਅੱਗੇ ਪੁਕਾਰ ਕਰਨ ਦੀ ਲੋੜ ਨਹੀਂ। ਜਦੋਂ ਗੁਰੂ ਦੇ ਧਿਆਨ ਨਾਲ, ਗੁਰੂ ਦੇ ਨਾਮ ਨਾਲ ਤੇਰਾ ਧਿਆਨ ਜੁੜ ਗਿਆ, ਫਿਰ ਤੂੰ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਏਗਾ। ਸਤਿਗੁਰ ਪਿੱਛੇ ਭੱਜ ਪਵੇ, ਜਿਹੜਾ ਸਤਿਗੁਰੂ ਦੇ ਪਿੱਛੇ ਭੱਜ ਪਏ ਦਾ ਮਤਲਬ ਆ ਜਿਹੜਾ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰ ਲਵੇ। ਏਹਾ ਕਰਨੀ ਸਾਰ, ਇਹ ਤੇਰੀ ਸੱਚੀ ਕਰਨੀ ਹੈ। ਚੰਗੇ ਅਮਲ ਕਰੇਂਦਿਆਂ ਇਸ ਤਰ੍ਹਾਂ ਪੰਕਤੀ ਆਉਂਦੀ ਨਾ ਵੀ ਤੇਰੇ ਅਮਲ ਚੰਗੇ ਹੋਣ। ਅਮਲਾਂ ਦਾ ਮਤਲਬ ਆ ਤੇਰੇ ਕਰਮ ਚੰਗੇ ਹੋਣ। ਇਹ ਨਹੀਂ ਵੀ ਪਿਛਲੇ ਹੁਣ ਜਿਹੜੇ ਪਿਛਲੇ ਹੋ ਗਏ ਠੀਕ ਆ, ਤੂੰ ਅੱਜ ਤੋਂ ਹੀ ਗੁਰੂ ਦੀ ਗੱਲ ਸੁਣ ਕੇ ਚੰਗੇ ਕਰਮ ਕਰਨ ਲੱਗ ਜਾ, ਦੁਨੀਆ ਵਿੱਚ ਵਿਚਰਦਾ ਹੋਇਆ ਭਲੇ ਦੇ ਕੰਮ ਕਰ, ਹੱਕ ਸੱਚ ਦੀ ਕਮਾਈ ਤੇ ਖੜ੍ਹ ਜਾ, ਨਜਾਇਜ਼ ਨਾ ਕਰ, ਗਰੀਬਾਂ ਦਾ ਗਲਾ ਨਾ ਘੁੱਟ। ਮਹਾਰਾਜ ਕਹਿੰਦੇ ਨੇ ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨਹਾਰ। ਜੇ ਤੇਰੀ ਸੱਚੀ ਕਾਰ ਹੋਏਗੀ ਤਾਂ ਸਤਿਗੁਰੂ ਤੈਨੂੰ ਖੋਟਿਓ ਖਰੇ ਕਰ ਲਏਗਾ, ਤੇ ਹੋਏਗਾ ਕਦੋਂ? ਸ਼ਬਦ ਸਵਾਰਨਹਾਰ, ਗੁਰੂ ਦੇ ਸ਼ਬਦ ਰਾਹੀਂ ਤੇਰਾ ਜੀਵਨ ਸਵਰਨਾ ਜੀ। ਸੱਚੀ ਦਰਗਾਹ ਮੰਨੀਅਨ ਗੁਰ ਕੈ ਪ੍ਰੇਮ ਪਿਆਰ। ਫਿਰ ਸੱਚੀ ਦਰਗਾਹ ਦੇ ਵਿੱਚ ਤੇਰੀ ਮਾਨਤਾ ਮਿਲ ਜਾਏਗੀ ਤੈਨੂੰ, ਤੇ ਮਿਲੇਗੀ ਉਦੋਂ ਜਦੋਂ ਗੁਰੂ ਦੇ ਨਾਲ ਤੇਰਾ ਪ੍ਰੇਮ ਪਿਆਰ ਹੋਇਆ। ਗਣਤ ਤਿਨਾਂ ਦੀ ਕੋ ਗਿਆ ਕਣੇ, ਵਾਹਿਗੁਰੂ ਗਣਤ ਤਿਨਾਂ ਦੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ। ਜਿਨ੍ਹਾਂ ਨੂੰ ਫਿਰ ਆਪ ਕਰਤਾ ਪੁਰਖ ਬਖਸ਼ਦਾ ਹੈ, ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਖਤਮ ਹੋ ਜਾਂਦੀਆਂ ਫਿਰ। ਸ਼ਲੋਕ ਮਹੱਲਾ ਪਹਿਲਾ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਹਮ ਜੇਰ ਜਿਮੀ ਦੁਨੀਆ ਪੀਰ ਮਸਾਈ ਕਰਾਇਆ। ਐਂ ਕਹਿ ਲਓ ਵੀ ਦੁਨੀਆ ਦੇ ਸਾਰੇ ਬਾਦਸ਼ਾਹ ਕਹਿ ਲਓ, ਅਮੀਰ ਕਹਿ ਲਓ, ਧਨਵਾਨ ਕਹਿ ਲਓ, ਮੇਰਾ ਬਦਾ ਮੈਂ ਰਬਦ ਬਾਦਸ਼ਾਹ ਅਫਜੂ ਖੁਦਾਏ ਏਕ ਤੂੰ ਹੀ ਏਕ ਤੂੰ। ਹੇ ਸੱਚੇ ਪਾਤਸ਼ਾਹ, ਜੋ ਵੀ ਸੰਸਾਰ ਦੇ ਵਿੱਚ ਦਿਸ ਰਿਹਾ, ਜਿੱਡਾ ਵੀ ਵੱਡਾ ਸਿਸਟਮ ਆ ਕੋਈ, ਇਹ ਨਾਸ ਹੋਣ ਵਾਲੀਆਂ ਚੀਜ਼ਾਂ ਨੇ, ਸਦਾ ਰਹਿਣ ਵਾਲਾ ਅਕਾਲ ਪੁਰਖ ਵਾਹਿਗੁਰੂ ਇੱਕ ਤੂੰ ਹੀ ਹੈ। ਮਹੱਲਾ ਪਹਿਲਾ। ਨਾ ਦੇਵ ਦਾਨਵਾ ਨਰਾ, ਨਾ ਦੇਵਤੇ, ਨਾ ਸਿੱਧ ਸਾਧਕਾ ਧਰਾ, ਨਾ ਸਿੱਧ ਅਖਵਾਉਣ ਵਾਲੇ ਦਿਗਰ ਕੋਈ। ਬਸ ਕੋਈ ਨਹੀਂ ਰਹਿਣਾ ਸੰਸਾਰ ਤੇ, ਸਭ ਗਏ, ਆਏ ਤੇ ਗਏ। ਏਕ ਤੂੰ ਹੀ, ਏਕ ਤੂੰ ਹੀ, ਹੇ ਅਕਾਲ ਪੁਰਖ ਵਾਹਿਗੁਰੂ, ਇੱਕ ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ, ਬਾਕੀ ਸਾਰਿਆਂ ਨੇ ਚਲੇ ਜਾਣਾ ਤੇ ਚਲੇ ਗਏ ਨੇ। ਮਹੱਲਾ ਪਹਿਲਾ। ਨਾ ਦਾਦੇ ਦਹੰਦ ਆਦਮੀ, ਨਾ ਦੇਵੀ ਨਾ ਦੇਵਤੇ, ਕੋਈ ਨਹੀਂ ਰਹੇ ਸੰਸਾਰ ਤੇ, ਸਭ ਚਲੇ ਗਏ। ਨਾ ਦਾਦੇ ਦਹੰਦ ਆਦਮੀ, ਨਾ ਸਪਤ ਜੇਰ ਜ਼ਮੀਨ, ਨਾ ਵੱਡੇ ਵੱਡੇ ਜ਼ਿਮੀਂਦਾਰ, ਨਾ ਵੱਡੇ ਵੱਡੇ ਔਲੀਏ, ਸਾਰੇ ਸੰਸਾਰ ਤੋਂ ਹੋ ਕੇ ਚਲੇ ਗਏ। ਇੱਕ ਅਕਾਲ ਪੁਰਖ ਵਾਹਿਗੁਰੂ ਸਦਾ ਕਾਇਮ ਹੈ। ਉਹ ਕੁਦਰਤ ਨੂੰ ਪਸਾਰਾ ਕੀਤਾ ਕੁਦਰਤ ਦਾ, ਕੁਦਰਤ ਦੇ ਵਿੱਚ ਵਿਚਰ ਰਿਹਾ। ਜਦੋਂ ਕੁਦਰਤ ਨੂੰ ਸਮੇਟੇਗਾ ਉਦੋਂ ਵੀ ਉਹ ਸਦਾ ਰਹੇਗਾ ਸੁੰਨ ਸਮਾਧੀ ਅੰਦਰ। ਅਸਤ ਏਕ ਦਿਗਰ ਕੋਈ, ਏਕ ਤੂੰ ਹੀ, ਏਕ ਤੂੰ ਹੀ। ਜਾਣੀ ਜੀ ਸਾਰਾ ਕੁਛ ਗਿਣਤਾ ਇਸ ਸ਼ਬਦ ਦੇ ਵਿੱਚ ਵੀ ਸਾਰੇ ਆਏ ਤੇ ਚਲੇ ਗਏ, ਹੇ ਅਕਾਲ ਪੁਰਖ ਵਾਹਿਗੁਰੂ ਤੂੰ ਸਦਾ ਹੈ। ਮਹੱਲਾ ਪਹਿਲਾ। ਨਾ ਸੂਰ ਸਸ ਮੰਡਲ, ਨਾ ਸੂਰਜ ਨਾ ਚੰਦ ਨਾ ਮੰਡਲ ਆ ਧਰਤੀ ਦਾ, ਜਿਹੜੀ ਧਰਤੀ ਆ। ਨਾ ਸਪਤ ਦੀਪ ਨਾ ਜਲੋ, ਜਿਹੜੇ ਸੱਤ ਦੀਪ ਮੰਨੇ ਜਾਂਦੇ ਨੇ ਸੰਸਾਰ ਦੇ ਵਿੱਚ, ਇਸ ਧਰਤੀ ਦੇ ਸੱਤ ਹਿੱਸੇ ਨੇ, ਸੱਤ ਹਿੱਸਿਆਂ ਦੇ ਵਿੱਚ ਸੱਤ ਦੀਪ ਮੰਨੇ ਗਏ ਨੇ, ਵੀ ਸਾਰੀ ਸ੍ਰਿਸ਼ਟੀ ਦੇ ਸੱਤ ਦੀਪ ਨੇ ਸ੍ਰਿਸ਼ਟੀ ਦੇ ਵਿੱਚ। ਮਹਾਰਾਜ ਕਹਿੰਦੇ ਉਹ ਵੀ ਨਹੀਂ ਰਹਿਣੇ। ਨਾ ਸਪਤ ਦੀਪ ਨਾ ਜਲੋ, ਨਾ ਸਮੁੰਦਰ ਜਿਹੜੇ ਵੱਡੇ ਵੱਡੇ ਚੱਲਦੇ ਨੇ। ਅੰਨ ਪੌਣ ਥਿਰ ਨਾ ਕੋਈ, ਨਾ ਕੋਈ ਹਵਾ ਨਾ ਕੋਈ ਅੰਨ, ਕੋਈ ਨਹੀਂ ਥਿਰ ਰਹਿਣ ਵਾਲਾ। ਏਕ ਤੂੰ ਹੀ, ਏਕ ਤੂੰ ਹੀ, ਤੂੰ ਹੀ ਇੱਕੋ ਰਹਿਣ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਮਹੱਲਾ ਪਹਿਲਾ। ਨਾ ਰਿਜ਼ਕ ਦਸਤ ਆਕਸੇ, ਜਾਣੀ ਸਾਰਾ ਕੁਛ ਹੀ ਗਿਣੀ ਜਾਂਦੇ ਆ ਜੀ ਅਕਾਲ ਪੁਰਖ ਗੁਰੂ ਸਾਰਾ ਕੁਛ ਗਿਣ ਕੇ ਦੱਸ ਰਹੇ ਨੇ। ਨਾ ਰਿਜ਼ਕ ਨਾ ਦਸਤ ਨਾ ਰਿਜਕ ਨਾ ਦਸਤ ਨਾ ਆਕਸੇ, ਹਮਾ ਰਾਹ ਏਕ ਆਸ ਬਸੇ। ਅਸਤ ਏਕ ਦਿਗਰ ਤੂੰ ਕੋਈ, ਏਕ ਤੂੰ ਹੀ ਏਕ ਤੂੰ ਹੀ। ਹੇ ਸੱਚੇ ਪਾਤਸ਼ਾਹ, ਇੱਕ ਤੂੰ ਹੀ ਸਦਾ ਰਹਿਣ ਵਾਲਾ ਹੈ। ਤੇ ਉਸ ਸਦਾ ਰਹਿਣ ਵਾਲੇ ਦੇ ਨਾਲ ਹੀ ਗੁਰੂ ਨੇ ਆਪਾਂ ਨੂੰ ਜੋੜਿਆ, ਗੁਰਬਾਣੀ ਨੇ। ਠੀਕ ਆ ਜੀ, ਉਸ ਦੇ ਨਾਲ ਜੁੜ ਜਾਈਏ ਭਾਈ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ, ਉਸ ਨੂੰ ਚੇਤੇ ਵਿੱਚ ਰੱਖਣਾ ਤੇ ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਗੁਰਬਾਣੀ ਦਾ ਫੈਸਲਾ ਇਹ ਵੀ ਆਪਦੀ ਕਿਰਤ ਕਮਾਈ ਕਰੀ ਚੱਲ ਤੇ ਪ੍ਰਭੂ ਪ੍ਰਮਾਤਮਾ ਦੇ ਨਾਲ ਨਾਲ ਤੇਰਾ ਚਿੱਤ ਹੋਵੇ, ਕਿਸੇ ਦਾ ਹੋਰ ਖਿਆਲ ਨਾ ਹੋਵੇ ਤੇਰੇ ਹਿਰਦੇ ਅੰਦਰ। ਕਿਉਂਕਿ ਆਪਾਂ ਕਥਾ ਕੀਰਤਨ ਸੁਣਦੇ ਵੀ ਸਾਡਾ ਮਨ ਚਲਿਆ ਜਾਂਦਾ ਵੀ ਅੱਜ ਵੀਰਵਾਰ ਆ, ਹਾਂ ਵੀਰਵਾਰ ਹੀ ਆ, ਆਪਾਂ ਤਾਂ ਜਾਣਾ ਚੌਂਕੀ ਜਾਣਾ। ਉਹ ਦਿਮਾਗ ਦੇ ਵਿੱਚ ਨਹੀਂ ਚੱਲਣਾ ਚਾਹੀਦਾ ਖਿਆਲ, ਕੋਈ ਵੀ ਖਿਆਲ, ਇੱਕੋ ਖਿਆਲ ਚਾਹੀਦਾ ਅਕਾਲ ਪੁਰਖ ਵਾਹਿਗੁਰੂ ਦਾ, ਜਿਹਨੇ ਸਾਨੂੰ ਪੈਦਾ ਕਰਕੇ ਸਾਡੀ ਸਾਂਭ ਸੰਭਾਲ ਕਰ ਰਿਹਾ। ਮਹੱਲਾ ਪਹਿਲਾ। ਨਾਨਕ ਲਲਾਰ ਲਿਖਿਆ ਸੋਏ, ਮੇਟ ਨ ਸਾਕੇ ਕੋਏ। ਜੋ ਕੁਦਰਤ ਦਾ ਨਿਯਮ ਹੈ, ਉਸ ਨਿਯਮ ਨੂੰ ਬਦਲਿਆ ਨਹੀਂ ਜਾ ਸਕਦਾ। ਜੋ ਅਕਾਲ ਪੁਰਖ ਵਾਹਿਗੁਰੂ ਨੇ ਲਿਖਿਆ ਹੈ, ਨਿਯਮ ਹੈ, ਧਰਤੀ ਕਦੋਂ ਬਣੀ ਹੈ, ਕਦੋਂ ਖਤਮ ਹੋਣੀ ਹੈ, ਕਿਹੜੇ ਜੀਵ ਨੇ ਕਦੋਂ ਪੈਦਾ ਹੋਣਾ ਤੇ ਕਦੋਂ ਉਹਦਾ ਅੰਤ ਹੋਣਾ, ਇਹ ਸਾਰਾ ਕੁਛ ਅਕਾਲ ਪੁਰਖ ਵਾਹਿਗੁਰੂ ਜਾਣਦਾ ਤੇ ਸਭ ਕੁਛ ਉਹਨੇ ਲਿਖਿਆ। ਨਾਨਕ ਲਲਾਰ ਲਿਖਿਆ ਸੋਏ, ਮੇਟ ਨ ਸਾਕੇ ਕੋਏ। ਉਹਨੂੰ ਮਿਟਾਉਣ ਵਾਲਾ ਨਹੀਂ ਹੈ ਕੋਈ। ਕਲਾ ਧਰੇ ਹਿਰੇ ਸੋਈ, ਏਕ ਤੂੰ ਹੀ ਏਕ ਤੂੰ ਹੀ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਹੀ ਇੱਕੋ ਰਹਿਣ ਵਾਲਾ ਹੈ ਸਦਾ। ਪੌੜੀ ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ, ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ। ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਹੁਕਮ ਗੁਰਮੁਖ ਨੇ ਜਾਣਿਆ। ਗੁਰਮੁਖ ਕੌਣ? ਜਿਹੜਾ ਗੁਰੂ ਦੇ ਕਹਿਣੇ ਅਨੁਸਾਰ ਆ ਜਿਹਦਾ ਜੀਵਨ। ਗੁਰਮੁਖਾਂ ਨੇ ਜਾਣ ਲਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਗੁਰਮੁਖ ਸੀ ਅਕਾਲ ਪੁਰਖ ਵਾਹਿਗੁਰੂ ਦੇ, ਉਹਨਾਂ ਨੇ ਜਾਣਿਆ। ਦਸ਼ਮੇਸ਼ ਪਿਤਾ ਤੱਕ ਉਹਨਾਂ ਨੇ ਉਹਦਾ ਭਾਣਾ ਮੰਨਿਆ, ਤੱਤੀਆਂ ਤਵੀਆਂ ਤੇ ਬਹਿ ਕੇ ਭਾਣਾ ਮੰਨ ਲਿਆ। ਦਿੱਲੀ ਦੇ ਵਿੱਚ ਤਿੰਨਾਂ ਸਿੱਖਾਂ ਸਮੇਤ ਗੁਰੂ ਤੇਗ ਬਹਾਦਰ ਜੀ ਸੱਚੇ ਪਾਤਸ਼ਾਹ ਸ਼ਹਾਦਤ ਦਿੰਦੇ ਨੇ, ਉਹਨਾਂ ਨੇ ਮੰਨਿਆ ਉਹਨੂੰ ਵੀ ਤੇਰਾ ਹੁਕਮ ਆ। ਦਸ਼ਮੇਸ਼ ਪਿਤਾ ਜੀ ਨੇ ਆਪਣੇ ਅੱਖਾਂ ਦੇ ਸਾਹਮਣੇ ਪੁੱਤਰਾਂ ਨਾਲੋਂ ਪਿਆਰੇ ਸਿੰਘ ਤੇ ਆਪਦੇ ਪੁੱਤਰ ਸ਼ਹੀਦ ਕਰਾਏ। ਇੱਕ ਗੱਲ ਹੋਰ ਯਾਦ ਆ ਗਈ ਵਿੱਚੋਂ, ਦੇਖੋ ਉਦੋਂ ਕਦੇ ਨਹੀਂ ਕਿਹਾ ਮਹਾਰਾਜ ਨੇ ਵੀ ਮੁਗਲ ਰਾਜ ਦੀ ਜੜ ਪੱਟੀ ਗਈ।
ਗੁਰੂ ਸਾਹਿਬ ਨੂੰ, ਗੁਰੂ ਅਰਜਨ ਸਾਹਿਬ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਦੇਗਾਂ ਵਿੱਚ ਬਾਲਿਆ ਗਿਆ, ਕਿੰਨੀਆਂ ਸ਼ਹੀਦੀਆਂ ਹੋਈਆਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਠੀਕ ਹੈ ਜੀ। ਤੇ ਵੱਡੇ ਸਾਹਿਬਜ਼ਾਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ, ਉਦੋਂ ਨਹੀਂ ਸਤਿਗੁਰੂ ਨੇ ਕਿਹਾ ਵੀ ਮੁਗਲ ਰਾਜ ਦੀ ਜੜ ਪੱਟੀ ਗਈ, ਕਿਉਂਕਿ ਉਦੋਂ ਐਂ ਹੁੰਦਾ ਵੀ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ, ਕਿਉਂਕਿ ਸਾਹਮਣੇ ਦੀ ਟੱਕਰ ਸੀ, ਜੰਗ ਜੁਝ ਜੁੱਧ ਹੋਏ ਸੀ, ਸ਼ਹੀਦ ਹੋਏ, ਉਦੋਂ ਨਹੀਂ ਕਿਹਾ। ਜਦੋਂ ਮੁਗਲ ਰਾਜ ਦੀ ਜੜ ਪੱਟੀ ਜਾਏ ਕਦੋਂ ਕਿਹਾ? ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਨੀਹਾਂ ਵਿੱਚ ਚਿਣ ਕੇ, ਤਸੀਹੇ ਹੋਰ ਬਹੁਤ ਦਿੱਤੇ ਗਏ ਜੀ ਨੀਹਾਂ ਤੋਂ ਚਿਣਨ ਤੋਂ ਪਹਿਲਾਂ, ਇਤਿਹਾਸ ਦੱਸਦਾ। ਉਦੋਂ ਮਹਾਰਾਜ ਨੇ ਕਿਹਾ ਵੀ ਹੁਣ ਮੁਗਲ ਮੁਗਲ ਰਾਜ ਦੀ ਜੜ ਪੱਟੀ ਗਈ, ਕਿਉਂਕਿ ਵੀ ਹੁਣ ਅੱਤ ਦਾ ਜ਼ੁਲਮ ਹੋ ਗਿਆ। ਬੱਚਿਆਂ ਦਾ ਤੇ ਬਜ਼ੁਰਗ ਮਾਤਾ ਦਾ ਤਾਂ ਨਹੀਂ ਸੀ ਕਸੂਰ ਕੋਈ। ਚਲੋ ਦੂਜੇ ਤਾਂ ਆਪ ਭੇਜੇ ਸੀ ਮਹਾਰਾਜ ਨੇ ਜੰਗ ਦੇ ਵਿੱਚ ਵੀ ਜਾਓ ਮਰੋ ਜਾਂ ਮਾਰੋ, ਤੁਸੇ ਤੁਝੇ ਅੱਲਾ ਕੋ ਸੌਂਪਾ, ਮਹਾਰਾਜ ਨੇ ਕਹਿ ਕੇ ਬਚਨ ਤੋਰਿਆ। ਉੱਥੇ ਨਹੀਂ ਕਿਹਾ, ਜਦੋਂ ਮਾਸੂਮਾਂ ਤੇ ਤੇ ਬਜ਼ੁਰਗ ਮਾਤਾ ਤੇ ਜ਼ੁਲਮ ਹੋਇਆ ਉਦੋਂ ਕਿਹਾ ਮਹਾਰਾਜ ਨੇ ਵੀ ਹੁਣ ਜ਼ੁਲਮ ਦੀ ਹੱਦ ਹੋ ਗਈ, ਹੁਣ ਇਹਦੀ ਜੜ ਪੱਟੀ ਜਾਏਗੀ ਮੁਗਲ ਰਾਜ ਦੀ। ਸਤਿਗੁਰਾਂ ਨੇ ਉਹ ਭਾਣਾ ਮੰਨਿਆ। ਮਹਾਰਾਜ ਕਹਿੰਦੇ ਨੇ ਸੱਚ ਤੇਰਾ ਦਰਬਾਰ ਸਭ ਵਾਹਿਗੁਰੂ, ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ। ਗੁਰਮੁਖਾਂ ਨੇ ਜਾਣ ਲਿਆ ਉਹਦੇ ਹੁਕਮ ਨੂੰ। ਗੁਰਮਤੀ ਆਪ ਗਵਾਏ ਸੱਚ ਪਛਾਣਿਆ। ਜਦੋਂ ਉਹਦਾ ਹੁਕਮ ਪਛਾਣ ਲਿਆ, ਜਾਣ ਲਿਆ, ਫਿਰ ਗੁਰੂ ਤੋਂ ਮੱਤ ਲੈ ਕੇ ਆਪ ਗਵਾਏ ਸੱਚ ਪਛਾਣਿਆ। ਆਪਣਾ ਆਪ ਗਵਾਤਾ, ਫਿਰ ਸੱਚ ਨੂੰ ਪਛਾਣ ਲਿਆ ਵੀ ਅਕਾਲ ਪੁਰਖ ਵਾਹਿਗੁਰੂ ਜੋ ਕੀਤਾ ਹੋ ਰਿਹਾ, ਜੋ ਹੋ ਰਿਹਾ ਉਹ ਤੇਰਾ ਕੀਤਾ ਹੋ ਰਿਹਾ। ਕਈ ਮੈਂ ਗੱਲਾਂ ਸੁਣ ਲੈਂਦਾ ਹੁੰਦਾ ਜੀ, ਹੁਣ ਮੀਂਹ ਗੜੇ ਬਣਾ ਲਏ ਜੀ, ਹੁਣ ਗੜੇ ਪੈਣ ਨਹੀਂ ਦੇਣੇ ਜੀ, ਬਸ ਹੁਣ ਪੈਣੇ ਨਹੀਂ, ਗੜੇ ਬਣਾਏ ਆ। ਇਹ ਭਾਈ ਇਹ ਤਾਂ ਇੱਕ ਆਪਣੀਆਂ ਅੰਧ ਵਿਸ਼ਵਾਸੀ ਗੱਲਾਂ ਨੇ, ਜੋ ਅਕਾਲ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਆ ਹੁੰਦਾ ਉਹੀ ਆ। ਅੱਗੇ ਮਹਾਰਾਜ ਸਮਝਾਉਣਾ ਕਹਿੰਦੇ ਨੇ, ਇਹ ਗੁਰਮੁਖ ਹੌਲੀ ਹੌਲੀ ਬੁੱਝ ਜਾਂਦੇ ਨੇ ਇਹ ਗੱਲਾਂ ਨੇ। ਸੱਚ ਤੇਰਾ ਦਰਬਾਰ ਸ਼ਬਦ ਨਿਸ਼ਾਨਿਆ। ਹੇ ਵਾਹਿਗੁਰੂ ਤੇਰਾ ਸੱਚਾ ਦਰਬਾਰ ਹੈ। ਸ਼ਬਦ ਸਾਨੂੰ ਨਿਸ਼ਾਨਦੇਹੀ ਕਰ ਰਿਹਾ ਅਕਾਲ ਪੁਰਖ ਵਾਹਿਗੁਰੂ ਬਾਰੇ, ਤੇ ਇਸ ਸ਼ਬਦ ਨਾਲ ਜੁੜ ਜਾਈਏ ਤੇ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਗਏ ਆਪਾਂ। ਜਿਵੇਂ ਕੋਈ ਰਾਹੀ ਪਾਂਧੀ ਤੋਂ ਆਪਾਂ ਕਿਸੇ ਪਾਸੇ ਜਾਣਾ, ਜਿਹੜੇ ਰੂਟ ਦਾ ਆਪਾਂ ਨੂੰ ਪਤਾ ਨਹੀਂ, ਰਸਤਾ ਨਹੀਂ ਪਤਾ, ਜਾਂ ਤਾਂ ਸਾਈਨ ਬੋਰਡ ਲੱਗੇ ਹੁੰਦੇ ਆ, ਕਈ ਥਾਈਂ ਸਾਈਨ ਬੋਰਡ ਵੀ ਹੈ ਨਹੀਂ ਜੀ। ਪੁੱਛ ਪੁੱਛ ਕੇ ਜਾਣਾ ਤੇ ਉਹ ਜਿਹੜਾ ਰਾਹ ਦਾ ਜਾਣੂ ਹੁੰਦਾ ਉਹ ਦੱਸ ਦਿੰਦਾ ਵੀ ਭਾਈ ਇੱਥੋਂ ਇੱਧਰ ਨੂੰ ਜਾਓ ਤੇ ਉੱਥੋਂ ਉੱਧਰ ਨੂੰ ਜਾਓ। ਇਹ ਅਕਾਲ ਪੁਰਖ ਵਾਹਿਗੁਰੂ ਦੇ ਰਸਤੇ ਦੀ ਜਾਣੂ ਹੈ ਗੁਰਬਾਣੀ। ਇਸ ਗੁਰਬਾਣੀ ਨਾਲ ਜੁੜਾਂਗੇ ਤੇ ਗੁਰਬਾਣੀ ਦੇ ਕਹੇ ਮੁਤਾਬਕ ਆਪਾਂ ਚੱਲਾਂਗੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਗਾਹ ਤੱਕ ਸਾਡੀ ਜੀਵ ਆਤਮਾ ਪਹੁੰਚ ਸਕਦੀ ਹੈ।
ਜੇ ਹੁਣ ਦੱਸਿਆ ਗੁਰਬਾਣੀ ਦੱਸ ਰਹੀ ਆ ਰਸਤਾ ਹੋਰ ਤੇ ਆਪਾਂ ਹੋਰ ਰਸਤੇ ਪੈ ਗਏ ਤੇ ਸਾਨੂੰ ਉਹ ਰਸਤਾ ਮੰਜ਼ਿਲ ਤੋਂ ਦੂਰ ਕਰ ਲਏਗਾ। ਇੱਕ ਸੱਚਾ ਸੁੱਚਾ ਰਾਹਗੀਰ ਸਾਨੂੰ ਸ਼ਬਦ ਦੱਸ ਰਿਹਾ ਅਕਾਲ ਪੁਰਖ ਵਾਹਿਗੁਰੂ ਦਾ ਰਸਤਾ। ਗੁਰਬਾਣੀ ਸ਼ਬਦ ਨਾਲ ਜੁੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੱਕ ਆਪਾਂ ਪਹੁੰਚ ਜਾਵਾਂਗੇ, ਜੀਵ ਆਤਮਾ ਪਹੁੰਚ ਜਾਏਗਾ। ਮਹਾਰਾਜ ਕਹਿਣਾ ਕਰਦੇ ਨੇ, ਸੱਚ ਤੇਰਾ ਦਰਬਾਰ ਸ਼ਬਦ ਨਿਸ਼ਾਨਿਆ, ਸੱਚਾ ਸ਼ਬਦ ਵਿਚਾਰ ਸੱਚ ਸਮਾਣਿਆ। ਇਹ ਸੱਚੇ ਸ਼ਬਦ ਦੀ ਵਿਚਾਰ ਕਰਕੇ ਆਪਣੇ ਜੀਵਨ ਨੂੰ ਬਸਰ ਕਰਨਾ ਸ਼ੁਰੂ ਕਰ ਲਾ ਸੱਜਣਾ, ਤੇ ਸੱਚ ਦੀ ਪਛਾਣ ਤੈਨੂੰ ਆ ਜਾਏਗੀ, ਕਿਉਂਕਿ ਸੱਚੇ ਨਾਲ ਜੁੜ ਕੇ ਹੀ ਸੱਚ ਦੀ ਪਛਾਣ ਆਏਗੀ ਨਾ। ਜੈਸੀ ਸੰਗਤ ਵੈਸੀ ਰੰਗਤ ਚੜ੍ਹੇਗੀ ਜ਼ਰੂਰ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਮਨਮੁਖ ਸਦਾ ਕੂੜਿਆਰ। ਕੂੜਿਆਰ ਦਾ ਮਤਲਬ ਹੁੰਦਾ ਜੀ ਝੂਠਾ। ਜਿਹੜਾ ਮਨਮੁਖ ਆ, ਮਨਮੁਖ ਹੁੰਦਾ ਵਾ ਆਪਣੀ ਮਰਜ਼ੀ ਮੁਤਾਬਕ ਜੀਵਨ ਨੂੰ ਬਸਰ ਕਰਨ ਵਾਲਾ। ਵੀ ਛੱਡ, ਗੁਰੂ ਗੁਰਬਾਣੀ ਤਾਂ ਬਹੁਤ ਕੁਛ ਕਹਿੰਦੀ ਆ, ਇਹ ਸਾਰਾ ਕੁਛ ਥੋੜ੍ਹੀ ਮੰਨਿਆ ਜਾਂਦਾ ਹੁੰਦਾ। ਇਹ ਮਨਮੁਖ ਦੀ ਨਿਸ਼ਾਨੀ ਆ। ਤੇ ਜੋ ਇੱਕ ਇੱਕ ਬੰਦ ਦੇ ਵਿੱਚ ਜੋ ਸ਼ਬਦ ਗੁਰੂ ਕਹਿੰਦਾ, ਗੁਰਬਾਣੀ ਕਹਿੰਦੀ ਆ, ਉਹਨੂੰ ਸੱਤ ਕਰਕੇ ਮੰਨਣਾ ਸਿਰ ਮੱਥੇ ਵੀ ਹਾਂ ਸਤਿਗੁਰੂ ਜੀ ਤੁਸੀਂ ਸੱਚ ਕਹਿੰਦੇ ਹੋ, ਅਸੀਂ ਭੁੱਲੇ ਭਟਕੇ ਸੀ, ਹੁਣ ਆਪ ਜੀ ਦੀ ਕਿਰਪਾ ਸਦਕਾ ਸਾਡੇ ਤੇ ਬਖਸ਼ਿਸ਼ ਕਰੋ, ਸਾਨੂੰ ਸ਼ਬਦ ਨਾਲ ਜੋੜ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜੋ। ਇਹ ਅਰਦਾਸ ਕਰੀਏ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਏ। ਸੱਚਾ ਸਤਿਗੁਰੂ ਫਿਰ ਸਹਾਇਤਾ ਕਰਕੇ ਸਹਾਈ ਹੋ ਕੇ ਸਾਡੇ ਕਾਰਜ ਸਵਾਰ ਦਿੰਦਾ। ਜੇ ਮਨਮੁਖ ਰਹਿਣਾ ਭਾਈ, ਫਿਰ ਹੁਣ ਦੱਸਦੇ ਨੇ ਕੀ ਕਹਿੰਦੇ ਨੇ ਸਤਿਗੁਰੂ, ਮਨਮੁਖ ਸਦਾ ਕੂੜਿਆਰ ਭਰਮ ਭੁਲਾਣਿਆ। ਉਹ ਭਰਮਾਂ ਭੁਲੇਖਿਆਂ ਦੇ ਵਿੱਚ ਹੀ ਭੁੱਲਿਆ ਆਪਣਾ ਜੀਵਨ ਬਸਰ ਕਰ ਜਾਂਦਾ ਮਨਮੁਖ। ਗੁਰੂ ਦੇ ਕਹੇ ਨਹੀਂ ਲੱਗਦਾ, ਦੁਨੀਆ ਦੇ ਕਹੇ ਲੱਗਦਾ, ਆਪਣੀ ਮਰਜ਼ੀ ਕਰਦਾ, ਉਹ ਮਨਮੁਖ ਹੈ। ਤੇ ਫੇਰ ਕੀ ਹੁੰਦਾ ਮਹਾਰਾਜ ਅੱਗੇ ਕਹਿੰਦੇ, ਵਿਸ਼ ਮਨਮੁਖ ਦੇ ਨਾਲ ਕੀ ਹੁੰਦਾ ਜੀ, ਵਿਸ਼ਟਾ ਅੰਦਰ ਬਾਸ ਸਾਧ ਨ ਜਾਣਿਆ। ਵਿਸ਼ਟਾ ਮੈਨੇ ਗੰਦਗੀ, ਉਹ ਮਨਮੁਖ ਦਾ ਫਿਰ ਗੰਦਗੀ ਦੇ ਵਿੱਚ ਵਾਸਾ ਹੁੰਦਾ। ਮਹਾਰਾਜ ਕਹਿੰਦੇ ਵਿਸ਼ਟਾ ਅੰਦਰ ਵਾਸ ਸਾਧ ਨ ਜਾਣਿਆ। ਗੁਰੂ ਦੇ ਸ਼ਬਦ ਨੂੰ ਨਹੀਂ ਤੂੰ ਜਾਣਿਆ, ਗੁਰੂ ਦੇ ਨਾਮ ਦਾ ਆਨੰਦ ਨਹੀਂ ਤੂੰ ਮਾਣਿਆ। ਬਿਨ ਨਾਮੇ ਦੁੱਖ ਪਾਏ ਆਵਣ ਜਾਣਿਆ। ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਤੂੰ ਦੁੱਖ ਪਾਉਣਾ ਤੇ ਆਉਣਾ ਜਾਣਾ ਤੇਰਾ ਫਿਰ ਬਣਿਆ ਰਹੇਗਾ। ਮਰ ਮਰਨ ਜੰਮਣ ਦੇ ਵਿੱਚ ਤੂੰ ਪਿਆ ਹੀ ਰਹਿਣਾ, ਜੰਮ ਪਿਆ ਮਰ ਗਿਆ, ਮਰ ਗਿਆ ਜੰਮ ਪਿਆ। ਇੱਕ ਸਰੀਰ ਦੇ ਵਿੱਚ ਰਹਿੰਦਾ ਹੋਇਆ ਇਨਸਾਨ ਸੌ ਵਾਰੀ ਮਰਦਾ, ਸੌ ਵਾਰੀ ਜੰਮਦਾ ਦਿਹਾੜੀ 'ਚ। ਉਹ ਕਿਵੇਂ? ਲਾਲਚ ਵੱਸ ਹੋ ਕੇ ਕੁੱਤੇ ਦੀ ਜੂਨ 'ਚ ਪੈ ਗਿਆ, ਕੁੱਤੇ ਦਾ ਜਨਮ ਹੋ ਗਿਆ ਅੰਦਰੋਂ ਜਦੋਂ ਲਾਲਚੀ ਹੋ ਗਿਆ। ਗੰਦਗੀ 'ਚ ਮੂੰਹ ਮਾਰਦਾ ਸੱਤੀ ਪਦਾਰਥ ਛੱਡ ਕੇ ਸੂਰ ਦੀ ਜੂਨੀ 'ਚ ਪੈ ਗਿਆ। ਮਹਾਰਾਜ ਕਹਿੰਦੇ ਜਿਵੇਂ ਪੰਕਤੀ ਆਉਂਦੀ ਆ, ਮਾਖੀ ਚੰਦਨ ਪਰਹਰੇ ਜਹਾਂ ਬਗੰਧ ਤਹ ਜਾਏ। ਮੱਖੀ ਜਿੱਥੇ ਮਤਲਬ ਚੰਦਨ ਦੀ ਮਹਿਕ ਆ, ਉੱਥੇ ਮੱਖੀ ਨਹੀਂ ਜਾਊਗੀ, ਗੰਦਗੀ ਤੇ ਢੇਰ ਤੇ ਜਾਊ ਮੱਖੀ। ਇਸੇ ਤਰ੍ਹਾਂ ਹੀ ਸੱਜਣਾ ਤੂੰ ਜੂਨੀਆਂ ਭੋਗ ਰਿਹਾ, ਜੇ ਗੁਰੂ ਦਾ ਗਿਆਨ ਛੱਡ ਕੇ ਗੰਦੇ ਗੀਤ ਸੁਣ ਰਿਹਾ, ਗੰਦੇ ਗੀਤ ਬੋਲ ਰਿਹਾ, ਮਾੜੀਆਂ ਪਿਕਚਰਾਂ ਦੇਖ ਰਿਹਾ, ਤੂੰ ਗੰਦਗੀ 'ਚ ਮੂੰਹ ਮਾਰ ਰਿਹਾ ਤੇ ਗੁਰੂ ਦਾ ਗਿਆਨ ਛੱਡ ਕੇ ਮੱਖੀ ਵਾਲੀ ਜ਼ਿੰਦਗੀ ਤੂੰ ਭੋਗ ਲਈ, ਸੂਰ ਵਾਲੀ ਭੋਗ ਲਈ, ਲਾਲਚ ਵੱਸ ਹੋ ਕੇ ਕੁੱਤੇ ਵਾਲੀ ਜ਼ਿੰਦਗੀ ਭੋਗ ਲਈ। ਇਹ ਵੀ ਜਨਮ ਮਰਨਾ ਜੀ, ਮਨੁੱਖੇ ਜਨਮ ਦੇ ਵਿੱਚ ਰਹਿੰਦਾ ਹੋਇਆ ਇਨਸਾਨ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖਤਾ ਨੂੰ ਸਮਝਾਇਆ। ਮਨੁੱਖਤਾ ਲਫ਼ਜ਼ ਸਾਂਝਾ ਹੈ, ਖਾਲਸਾ ਲਫ਼ਜ਼ ਸਾਂਝਾ ਹੈ। ਆਏਂ ਨਹੀਂ ਵੀ ਭਾਈ ਖਾਲਸਾ ਤੇ ਭੈਣ ਖਾਲਸੀ ਆ ਨਾ, ਖਾਲਸਾ ਗੁਰੂ ਕਾ ਖਾਲਸਾ, ਚਾਹੇ ਭੈਣ ਆ ਚਾਹੇ ਭਾਈ ਆ, ਇਹ ਲਫ਼ਜ਼ ਸਾਂਝੇ ਨੇ। ਮਨੁੱਖਤਾ ਨੂੰ ਸਮਝਾਇਆ ਸਤਿਗੁਰਾਂ ਨੇ। ਮਹਾਰਾਜ ਕਹਿੰਦੇ ਬਿਨ ਨਾਮੇ ਦੁੱਖ ਪਾਏ ਆਵਣ ਜਾਣਿਆ, ਤੇਰਾ ਆਉਣਾ ਜਾਣਾ ਮੁੱਕਣਾ ਨਹੀਂ। ਮਹਾਰਾਜ ਕਹਿੰਦੇ ਜੇ ਤੂੰ ਨਾਮ ਤੋਂ ਟੁੱਟਿਆ ਰਿਹਾ ਸੱਜਣਾ। ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਣਿਆ। ਗੁਰੂ ਨਾਨਕ ਸਾਹਿਬ ਕਹਿੰਦੇ ਉਹ ਪਾਰਖੂ ਹੈ ਗੁਰੂ, ਖੋਟੇ ਤੇ ਖਰੇ ਦੀ ਪਛਾਣ ਰੱਖਦਾ ਉਹ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇਹ ਸਾਰਿਆਂ ਦੇ ਅੰਦਰ ਦੀ ਜਾਣਦਾ ਵੀ ਕਿਹੋ ਜਿਹੀ ਬਿਰਤੀ ਦਾ ਤੂੰ ਮਾਲਕ ਆ ਸੱਜਣਾ। ਜੋ ਕੁਛ ਫਿਰ ਤੇਰੇ ਅੰਦਰ ਆ, ਜਿਵੇਂ ਹੁਣ ਆਪਾਂ ਪਹਿਲਾਂ ਸ਼ਬਦ ਪੜ੍ਹਿਆ ਸੀ, ਖਰੇ ਖਜ਼ਾਨੇ ਪਾਇਨ ਖੋਟੇ ਸੱਟਿਆਨ ਬਾਹਰ ਵਾਰ। ਦੁਕਾਨਦਾਰ ਵੀਰ ਆ ਕੋਈ, ਚਾਹੇ ਹੁਣ ਜਿਹੜੀ ਆਪਣੇ ਦੇਸ਼ ਦੀ ਕਰੰਸੀ ਆ, ਉਹ ਜਿਹੜੇ ਅਸਲੀ ਨੋਟ ਆ ਉਹੀ ਜੇਬ 'ਚ ਪਾਉਂਦਾ ਅਗਲਾ, ਨਕਲੀ ਤਾਂ ਉਦੋਂ ਹੀ ਵਾਪਸ ਕਰ ਦਿੰਦਾ। ਖੋਟਾ ਜਿਹੜਾ ਅੱਜ ਕੱਲ੍ਹ ਆਪਾਂ ਨਕਲੀ ਕਹਿੰਦੇ ਆ, ਪਹਿਲਾਂ ਖੋਟੇ ਖਰੇ ਕਹਿੰਦੇ ਸੀ। ਜਿਹੜੇ ਖਰੇ ਨੇ ਭਾਈ ਉਹੀ ਖਜ਼ਾਨੇ ਪੈਣਗੇ। ਪ੍ਰਭੂ ਪਰਮਾਤਮਾ ਦੇ ਦਰ ਘਰ ਤੇ ਪ੍ਰਵਾਨ ਖਰਿਆਂ ਨੇ ਹੋਣਾ, ਜਿਹੜੇ ਖੋਟੇ ਨੇ ਝੂਠੇ ਨੇ ਉਹ ਤਾਂ ਬਾਹਰੋਂ ਗੇਟੋਂ ਬਾਹਰ ਸਿੱਟੇ ਜਾਣੇ ਨੇ, ਅੱਜ ਕੱਲ੍ਹ ਦੀ ਭਾਸ਼ਾ ਵਿੱਚ ਕਹਿੰਦੇ ਆਪਾਂ। ਮਹਾਰਾਜ ਕਹਿੰਦੇ ਬਿਨ ਨਾਵੇਂ ਦੁੱਖ ਪਾਏ ਆਵਣ ਜਾਣਿਆ, ਨਾਨਕ ਪਾਰਖ ਆਪ। ਗੁਰੂ ਨਾਨਕ ਸਾਹਿਬ ਕਹਿੰਦੇ ਉਹ ਪਾਰਖੂ ਹੈ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਪੈਦਾ ਕੀਤਾ ਸੱਜਣਾ, ਉਹ ਪਰਖ ਰੱਖਦਾ ਤੇਰੀ ਚੰਗੇ ਮਾੜੇ ਦੀ। ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਣਿਆ, ਜਿਹਨੇ ਖੋਟੇ ਖਰੇ ਦੀ ਜਿਹੜਾ ਪਛਾਣ ਰੱਖਦਾ। ਇਹ ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਕਰਾਂਗੇ ਜੀ, ਹੁਣ ਥੋੜ੍ਹੇ ਜਿਹੇ ਹਿੰਟ ਲੈ ਲੈਂਦੇ ਹਾਂ ਵਿੱਚੋਂ, ਫਿਰ ਆਪਾਂ ਅਰਦਾਸ ਬੇਨਤੀ ਕਰਾਂਗੇ, ਟਾਈਮ ਹੋ ਗਿਆ। ਸ਼ਲੋਕ ਮਹੱਲਾ ਪਹਿਲਾ। ਸੀਹਾਂ ਬਾਜਾਂ ਚਰਗਾਂ ਕੋਹੀਆਂ ਇਹਨਾਂ ਖਵਾਲੇ ਘਾਹ। ਸੀਹਾਂ ਬਾਜਾਂ ਚਰਗਾਂ ਕੋਹੀਆਂ ਇਹਨਾਂ ਖਵਾਲੇ ਘਾਹ। ਹੁਣ ਜੇ ਅੱਖਰੀ ਅਰਥ ਆਪਾਂ ਕਰਾਂਗੇ ਇੱਥੇ, ਅੱਖਰੀ ਅਰਥ ਤਾਂ ਇਹ ਆ ਵੀ ਜਿਹੜੇ ਮਾਸਾਹਾਰੀ ਜੀਵਨ ਜੀਵ ਨੇ, ਸੀਹਾਂ ਬਾਜ ਵੀ ਮਾਸ ਖਾਂਦਾ, ਸ਼ੇਰ ਵੀ ਮਾਸ ਖਾਂਦਾ, ਚਰਗਾਂ ਕੋਹੀਆਂ ਇਹਨਾਂ ਖਵਾਲੇ ਘਾਹ। ਜੇ ਅੱਖਰੀ ਅਰਥ ਕਰਾਂਗੇ, ਮਹਾਰਾਜ ਕਹਿੰਦੇ ਇਹਨਾਂ ਨੂੰ ਘਾਹ ਖਵਾ ਸਕਦਾ। ਘਾਹ ਖਾਣ ਤੇ ਨਾ ਮਾਸ ਖਵਾਲੇ ਇਹ ਚਲਾਏ ਰਾਹ। ਜਿਹੜੇ ਕੱਖ ਘਾਹ ਖਾਣ ਵਾਲੇ ਉਹਨਾਂ ਨੂੰ ਮਾਸ ਖਵਾ ਦਿੰਦਾ। ਇਹ ਅੱਖਰੀ ਅਰਥ ਆ ਜੀ, ਭਾਵ ਅਰਥ ਇਹਦੇ ਆਪਾਂ ਕੱਲ੍ਹ ਨੂੰ ਕਰਨੇ, ਕਿਉਂਕਿ ਅੱਜ ਸਮਾਂ ਨਹੀਂ ਹੈ, ਅਰਦਾਸ ਬੇਨਤੀ ਦਾ ਟਾਈਮ ਆ ਸਮਾਪਤੀ ਦਾ। ਇਹ ਅੱਖਰੀ ਅਰਥ ਮੈਂ ਕਰ ਰਿਹਾ ਇਸ ਟਾਈਮ। ਘਾਹ ਖਾਣ ਤੇ ਨਾ ਮਾਸ ਖਵਾਲੇ ਇਹ ਚਲਾਏ ਰਾਹ, ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾਹ। ਨਦੀਆਂ ਦੇ ਵਿੱਚ ਟਿੱਬੇ ਪੈਦਾ ਹੋ ਜਾਂਦੇ ਨੇ। ਹੁਣ ਆਪਾਂ ਦੇਖੇ ਹੀ ਹੋਣੇ ਆ, ਆਹ ਹੜ੍ਹ ਆਏ ਸੀ ਨਾ, ਜਿਹਨੇ ਡੂੰਘੇ ਸੀ ਪੰਜਾਹ ਪੰਜਾਹ ਫੁੱਟ ਜਿਹੜੇ ਖੱਡੇ ਡੂੰਘੇ ਸੀ, ਉਹ ਪਾਣੀ ਨੇ ਖਿੱਚ ਖਿੱਚ ਕੇ ਰੇਤੇ ਨਾਲ ਭਰ ਕੇ ਬਰਾਬਰ ਕਰਤੇ। ਮਹਾਰਾਜ ਕਹਿੰਦੇ ਨਦੀਆਂ ਵਿੱਚ ਟਿੱਬੇ ਦਿਖਾਲੇ, ਨਦੀਆਂ ਦੇ ਵਿੱਚ ਟਿੱਬੇ ਪੈਦਾ ਕਰ ਦਿੰਦਾ ਜਦੋਂ ਆਪ ਉਹਦੀ ਮਰਜ਼ੀ ਹੁੰਦੀ ਹੈ ਕੁਦਰਤ ਦੀ। ਥਲੀ ਕਰੇ ਅਸਗਾਹ, ਥਲ ਦੇ ਵਿੱਚ ਟੋਏ ਟਿੱਬੇ ਪੈ ਜਾਂਦੇ ਨੇ। ਥਲ ਮੈਨੇ ਧਰਤੀ ਪੱਧਰੇ ਥਾਂ ਤੇ ਟਿੱਬੇ ਟੋਏ ਪੈ ਜਾਂਦੇ ਨੇ ਤੇ ਟੋਏ ਭਰ ਕੇ ਪੱਧਰ ਹੋ ਜਾਂਦੇ ਨੇ, ਟਿੱਬੇ ਲੱਗ ਜਾਂਦੇ ਨੇ। ਪਾਣੀ ਚੱਕ ਚੱਕ ਕੇ ਮਾਰਦਾ ਜਦੋਂ ਇੱਕ ਥਾਂ ਤੇ ਧਾਂਕਾਂ ਲੱਗ ਜਾਂਦੀਆਂ ਪਾਣੀ ਦੀਆਂ, ਟਿੱਬੇ ਜਿਹਨੂੰ ਆਪਾਂ ਆਪਾਂ ਜਾਣਦੇ ਹੀ ਆ ਵੀ ਟਿੱਬੇ ਲੱਗ ਜਾਂਦੇ ਨੇ ਸਾਈਡ ਤੇ, ਜਿੱਧਰ ਦੀ ਖਾਰ ਪੈ ਗਈ ਉਧਰ ਨੂੰ ਵੱਢ ਕੇ ਲੈ ਗਿਆ, ਦੂਜੇ ਪਾਸੇ ਪਾਣੀ ਦੀ ਵੱਟ ਬਣ ਗਈ। ਇਹ ਅੱਖਰੀ ਅਰਥ ਆ ਜੀ, ਭਾਵ ਅਰਥ ਕੱਲ੍ਹ ਨੂੰ ਕਰਨੇ ਆ, ਕਿਉਂਕਿ ਕਈ ਵੀਰ ਸਵਾਲ ਕਰ ਦਿੰਦੇ ਨੇ, ਕਿਉਂਕਿ ਮੈਂ YouTube ਤੇ ਪਾਉਣਾ ਇਹ Sikandar Singh Khalsa Ramgarh wale channel ਚੱਲਦਾ ਮੇਰਾ, ਉੱਤੇ ਪੈਂਦਾ। ਕਈ ਵਾਰੀ ਸਵਾਲ ਆ ਜਾਂਦੇ ਆ ਜੀ ਤੁਸੀਂ ਆਹ ਗੱਲ ਕਹੀ ਆ, ਫਿਰ ਉੱਥੇ ਜਵਾਬ ਦੇਣਾ ਪੈਂਦਾ ਵੀ ਤੁਸੀਂ ਅੱਖਰੀ ਅਰਥ ਕਰ ਰਹੇ ਆ, ਭਾਵ ਅਰਥ ਦੱਸੋ ਇਹਦਾ। ਮਹਾਰਾਜ ਕਹਿੰਦੇ ਸੀਹਾਂ ਬਾਜਾਂ ਚਰਗਾਂ ਕੋਹੀਆਂ ਇਹਨਾਂ ਖਵਾਲੇ ਘਾਹ, ਘਾਹ ਖਾਣ ਤੇ ਨਾ ਮਾਸ ਖਵਾਲੇ ਇਹ ਚਲਾਏ ਰਾਹ। ਹੁਣ ਇੱਥੇ ਅੱਖਰੀ ਅਰਥ ਤਾਂ ਇਹੀ ਬਣਦੇ ਵੀ ਜਿਹੜੇ ਮਾਸਾਹਾਰੀ ਜੀਵ ਨੇ ਉਹਨਾਂ ਨੂੰ ਘਾਹ ਖਵਾ ਦੇਗਾ ਮਹਾਰਾਜ, ਤੇ ਜਿਹੜੇ ਘਾਹ ਖਾਣ ਵਾਲੇ ਨੇ ਉਹਨਾਂ ਨੂੰ ਮਾਸ ਖਵਾ ਦੇਗਾ। ਨਦੀਆਂ ਵਿੱਚ ਟਿੱਬੇ ਪੈਦਾ ਕਰ ਦਿੰਦਾ ਤੇ ਥਲਾਂ ਦੇ ਵਿੱਚ ਅਸਗਾਹ, ਡੂੰਘੇ ਸਮੁੰਦਰ ਬਣ ਜਾਂਦੇ ਨੇ। ਥਲਾਂ ਦੇ ਵਿੱਚ ਪੱਧਰੀ ਧਰਤੀ ਤੇ ਸਮੁੰਦਰ ਬਣ ਜਾਂਦੇ ਨੇ ਡੂੰਘੇ, ਖਾਰਾਂ ਪੈ ਪੈ ਕੇ, ਜਿਹੜੀ ਆਪਾਂ ਗੱਲ ਸਮਝੀ ਆ ਕੁਝ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਇੱਕ ਕੀੜੇ ਨੂੰ ਥਾਪੜਾ ਦੇ ਕੇ ਲਸ਼ਕਰ ਸੁਆਹ ਕਰਾ ਦਿੰਦਾ। ਤੇ ਜੇ ਆਪਾਂ ਇਤਿਹਾਸ ਵੱਲੀ ਥੋੜ੍ਹੀ ਜਿਹੀ ਨਿਗਾਹ ਮਾਰੀਏ ਤੇ ਭਾਈ ਬਚਿੱਤਰ ਸਿੰਘ ਉਹਨਾਂ ਨੂੰ ਚਾਰ ਸਾਢੇ ਕੁ ਚਾਰ ਫੁੱਟ ਦਾ ਇਤਿਹਾਸ ਦੱਸਦਾ ਕੱਦ ਸੀ ਭਾਈ ਬਚਿੱਤਰ ਸਿੰਘ ਦਾ। ਦੇ ਕੇ ਥਾਪੜਾ ਜਦੋਂ ਤੋੜਿਆ ਤੋਰਿਆ।
ਤੇ ਹਾਥੀ ਦੇ ਮੱਥੇ ਤੇ ਤਵੀਆਂ ਬੰਨੀਆਂ ਹੋਈਆਂ ਸੀ, ਤਵੀਆਂ ਪਾੜ ਕੇ ਇਤਿਹਾਸ ਦੱਸਦਾ ਵੀ ਮੱਥਾ ਪਾੜਤਾ ਸੀ ਹਾਥੀ ਦਾ। ਤੇ ਹਾਥੀ ਸ਼ਰਾਬ ਨਾਲ ਰੱਜਿਆ ਹੋਇਆ, ਰਜਾਇਆ ਸੀ, ਪਾਗਲ ਕੀਤਾ ਹੋਇਆ ਸੀ, ਤੇ ਉਹਨੇ ਆਪ ਦੀਆਂ ਫੌਜਾਂ ਹੀ ਲਤੜਤੀਆਂ ਸੀ ਪਿੱਛੇ ਨੂੰ। ਤੇ ਜਿਹੜਾ ਕੇਸਰੀ ਚੰਦ ਆਇਆ ਸੀ ਫੌਜ ਲੈ ਕੇ, ਸਵਾ ਲੱਖ ਫੌਜ ਲੈ ਕੇ ਆਇਆ ਸੀ, ਤੇ ਉਹਦਾ ਸਿਰ ਵੱਢ ਕੇ ਭਾਈ ਬਚਿੱਤਰ ਸਿੰਘ ਤੇ ਭਾਈ ਉਦੇ ਸਿੰਘ, ਇਹਨਾਂ ਸਿੰਘਾਂ ਦਾ ਵਿੱਚ ਨਾਂ ਆਇਆ, ਤੇ ਉਹਨਾਂ ਨੇ ਉਸ ਰਾਜੇ ਦਾ ਸਿਰ ਵੱਢ ਕੇ ਕੇਸਰੀ ਚੰਦ ਦਾ ਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਰੱਖਤਾ ਸੀ ਲਿਆ ਕੇ। ਇੱਥੇ ਆਪਾਂ ਇਹ ਅਰਥ ਕਰ ਲਾਂਗੇ, ਹੁਣ ਸਮਾਪਤੀ ਕਰਦੇ ਹਾਂ ਬਈ ਜਦੋਂ ਥਾਪੜਾ ਦਿੰਦਾ ਨਾ ਗੁਰੂ, ਫਿਰ ਕੀੜੇ ਵੀ ਲਸ਼ਕਰਾਂ ਨੂੰ ਸੁਆਹ ਕਰ ਦਿੰਦੇ ਨੇ। ਕਿਉਂਕਿ ਛੋਟੇ ਜਿਹੇ ਕੱਦ ਦਾ ਹੀ ਸੀ ਨਾ ਭਾਈ ਬਚਿੱਤਰ ਸਿੰਘ, ਦੁਨੀ ਚੰਦ ਵਾਹਵਾ ਸੀਗਾ, ਸਰੀਰ ਦਾ ਕਾਇਮ ਸੀ, ਵੱਡੇ ਕੱਦ ਵਾਲਾ ਸੀ। ਉਹਨੂੰ ਦਿੱਤਾ ਸੀ ਸੁਨੇਹਾ ਵੀ ਆਪਣਾ ਇਹ ਲੜੇਗਾ, ਹਾਥੀ ਆਪਣੇ ਕੋਲੇ ਹੈਗਾ। ਤੇ ਜਦੋਂ ਪਤਾ ਲੱਗਿਆ ਤੇ ਉਹ ਕਹਿੰਦੇ ਸੀ, ਇਤਿਹਾਸ ਦੱਸਦਾ ਵੀ ਕੰਧ ਟੱਪ ਗਿਆ ਸੀ ਕਿਲੇ ਵਾਲੀ, ਵੀ ਆਪਾਂ ਨਹੀਂ ਲੜ ਸਕਦੇ, ਹਾਥੀ ਕਿੱਥੇ, ਹਾਥੀ ਕਿੱਥੇ ਬੰਦਾ। ਜਦੋਂ ਫੇਰ ਗੁਰੂ ਸਾਹਿਬ ਨੇ ਕਿਹਾ ਵੀ ਹੈ ਕੋਈ ਸੂਰਮਾ, ਭਾਈ ਬਚਿੱਤਰ ਸਿੰਘ ਜਦੋਂ ਕਹਿੰਦੇ ਉੱਠ ਕੇ ਖੜਾ ਹੋਇਆ ਤੇ ਨਾਲ ਦੇ ਉਹਦਾ ਚੋਲਾ ਖਿੱਚਣ ਵੀ ਬਹਿ ਜਾ, ਉੱਠ ਕੇ ਖੜਾ ਹੋਈ ਜਾਣਾ, ਬਹਿ ਜਾ ਤੂੰ, ਹਾਥੀ ਦਾ ਮੁਕਾਬਲਾ। ਜਦੋਂ ਭਾਈ ਬਚਿੱਤਰ ਸਿੰਘ ਨੂੰ ਪੁੱਛਿਆ ਮਹਾਰਾਜ ਨੇ ਵੀ ਹਾਂ ਭਾਈ ਬਚਿੱਤਰ ਸਿੰਘ, ਕੇਸਰੀ ਚੰਦ ਸਵਾ ਲੱਖ ਦੀ ਫੌਜ ਲੈ ਕੇ ਆ ਰਿਹਾ ਤੇ ਹਾਥੀ ਨੂੰ ਸ਼ਰਾਬ ਦੇ ਨਾਲ ਰਜਾਇਆ ਹੋਇਆ, ਪਾਗਲ ਕੀਤਾ ਹੋਇਆ ਹਾਥੀ ਨੂੰ। ਜਦੋਂ ਬਚਿੱਤਰ ਸਿੰਘ ਨੇ ਕਿਹਾ ਮਹਾਰਾਜ ਤੁਹਾਡਾ ਸਿਰ ਤੇ ਹੱਥ ਚਾਹੀਦਾ, ਇੱਕ ਹਾਥੀ ਕੀ ਹਜ਼ਾਰਾਂ ਲੱਖ ਹੀ ਹਾਥੀ ਆ ਜਾਣ ਇਹੋ ਜਿਹੇ, ਜਿਨ੍ਹਾਂ ਨੂੰ ਵਿਸ਼ਵਾਸ ਆ ਗੁਰੂ ਤੇ। ਇਹ ਗੱਲ ਸਾਰੀ ਖੇਡ ਵਿਸ਼ਵਾਸ ਦੀ ਹੈ। ਵਿਸ਼ਵਾਸ ਕਰੀਏ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਹ ਸਵਾਰ ਸਤਿਗੁਰ ਸੱਸ ਸਾਖੀਏ। ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਭਾਈ, ਸੁੱਖ ਵੇਲੇ ਦੁੱਖ ਵੇਲੇ ਜੋ ਵੀ ਤੇਰੇ ਮਨ ਦੀ ਭਾਵਨਾ ਆ ਕੇ ਗੁਰੂ ਨੂੰ ਦੱਸ, ਦੱਸ ਕੇ ਅਰਦਾਸ ਕਰਕੇ ਫਿਰ ਭਰੋਸਾ ਕਰ। ਜਿਹੜਾ ਆਪਾਂ ਪਹਿਰਾ ਪੜ੍ਹਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਸੱਤ ਅੱਠ ਚੀਜ਼ਾਂ ਮੰਗ ਲਈਆਂ। ਕੇਸ ਦਾਨ, ਕੇਸਾਂ ਦਾ ਦਾਨ ਕਿਉਂ ਮੰਗਿਆ? ਕਿਉਂਕਿ ਕੇਸ ਕੁਦਰਤ ਨੇ ਦਿੱਤੇ ਨੇ। ਆ ਪੰਜ ਕਕਾਰ ਆਪਾਂ ਪਾਉਂਦੇ ਨੇ, ਕੰਘਾ, ਕੜਾ, ਕਛਹਿਰਾ, ਇਹ ਬਾਹਰੋਂ ਮਿਲਦੇ ਨੇ ਬਾਜ਼ਾਰ ਚੋਂ, ਪਰ ਕੇਸ ਕੁਦਰਤ ਦੇ ਦਿੱਤੇ ਮਿਲਦੇ ਨੇ। ਕੇਸਾਂ ਦੀ ਮੰਗ ਕਰੀ ਹੈ। ਜੇ ਕੋਈ ਕਕਾਰ ਲਾਹ ਵੀ ਦੇਵੇ ਕੋਈ ਜ਼ਾਲਮ, ਵੀ ਜਿਵੇਂ ਹੁਣ ਮਤਲਬ ਵੀ ਦੇਖਦੇ ਰਹੇ ਹਾਂ ਆਪਾਂ, ਹੁੰਦਾ ਰਿਹਾ, ਤੇ ਕਕਾਰ ਲਾਹ ਤੇ ਸਿੱਖੀ ਨਹੀਂ ਖਾਰਜ, ਸਿੱਖੀ ਤੋਂ ਖਾਰਜ ਨਹੀਂ ਹੁੰਦਾ ਜੀ ਸਿੰਘ। ਕਈ ਕਹਿੰਦੇ ਕਿਰਪਾਨ ਲੱਥ ਗਈ ਜੀ ਜਾਂ ਕਿਸ ਤਰ੍ਹਾਂ ਜੀ, ਨਹੀਂ ਕੋਈ ਗੱਲ ਨਹੀਂ, ਕੇਸਾਂ ਦੀ ਬੇਅਦਬੀ ਨਾ ਹੋਵੇ। ਤੇ ਆਪਾਂ ਜੇ ਹੁਣ ਧਿਆਨ ਮਾਰ ਗਏ ਤੇ ਸਾਡੇ ਸਿੱਖਾਂ ਦੇ ਕੇਸ ਨਾਈਆਂ ਦੀਆਂ ਦੁਕਾਨਾਂ ਤੇ ਜੁੱਤੀਆਂ 'ਚ ਰੁਲਦੇ ਆ ਜਾਂ ਨਾਲੀਆਂ 'ਚ ਰੁਲਦੇ ਨੇ।
ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕੇਸਾਂ ਦੇ ਸਤਿਕਾਰ ਦੇ ਵਿੱਚ ਜੋੜਾ ਲਾਹਿਆ ਸੀ ਉੱਥੋਂ ਚਮਕੌਰ ਦੀ ਗੜ੍ਹੀ ਵਿੱਚੋਂ। ਜਦੋਂ ਪੰਜਾਂ ਸਿੰਘਾਂ ਨੇ ਗੁਰਮਤਾ ਕਰਕੇ ਮਹਾਰਾਜ ਨੂੰ ਕਿਹਾ ਨਾ ਵੀ ਸਤਿਗੁਰੂ ਤੁਸੀਂ ਗੜ੍ਹੀ ਨੂੰ ਛੱਡ ਕੇ ਜਾਓ, ਮਹਾਰਾਜ ਕਹਿੰਦੇ ਕਿਸ ਹੈਸੀਅਤ ਤੇ ਕਹਿੰਦੇ ਆ ਤੁਸੀਂ? ਕਹਿੰਦੇ ਜੀ ਪੰਜਾਂ ਸਿੰਘਾਂ ਦਾ ਗੁਰਮਤਾ ਇਹ। ਗੁਰੂ ਸਾਹਿਬ ਕਹਿੰਦੇ ਠੀਕ ਆ, ਖਾਲਸੇ ਦਾ ਫੈਸਲਾ ਮੰਨਾਂਗਾ, ਪਰ ਵਿਉਂਤਬੰਦੀ ਤਾਂ ਕਰ ਲਗੇ ਨਾ। ਵਿਉਂਤਬੰਦੀ ਕਰਕੇ ਫਿਰ ਉੱਥੋਂ ਇੱਕ ਪਾਸੇ ਤਾੜੀ ਲਾਈ ਸੀ, ਦੂਜੇ ਪਾਸੇ ਜੈਕਾਰੇ ਲਾਏ ਸੀ, ਧੁੰਦ ਪੈਂਦੀ ਸੀ, ਫੌਜਾਂ ਆਪਸ ਦੇ ਵਿੱਚ ਹੀ ਲਤੜਦੀਆਂ ਹੋਈਆਂ ਮਰ ਗਈਆਂ ਸੀ। ਤੇ ਗੁਰੂ ਸਾਹਿਬ ਸਨਮੁਖ ਆਏ ਸੀ ਜੰਗ ਦੇ ਵਿੱਚ ਦੀ, ਜੰਗ ਮੈਦਾਨੇ ਜੰਗ ਵਿੱਚ ਦੀ। ਤੇ ਜੋੜਾ ਜਦੋਂ ਲਾਹਿਆ ਤੇ ਸਿੰਘਾਂ ਨੇ ਪੁੱਛਿਆ, ਮਹਾਰਾਜ ਠੰਡ ਬਹੁਤ ਆ, ਜੋੜਾ ਕਿਉਂ?